ਲੈ ਫੜੀ ਮਾਰ।
ਕੋਈ ਤਾਂ ਨਹੀਂ ਕਿਸੇ ਦਾ ਪੁੱਛਦੇ ਰਹਿ ਕਰ ਲੈਂਦੇ ਉਹਨੂੰ।
ਪੁੱਛ ਗਿਆ
ਉਧਰ ਜਾ, ਉਧਰਲੇ ਪਾਸੇ।
ਜੋੜ ਤਾਂ ਫੜ ਲਾ ਫਿਰ ਤੂੰ।
ਬਸ ਬਸ।
ਆ ਪੱਟ ਕਿਹਦੀ ਹੈ?
ਯਾਰ ਮੈਨੂੰ ਸਭ ਪਤਾ ਹੈ।
ਆ ਲੈ ਆ ਲੈ ਫਿਰ ਬਾਈ ਹਜ਼ਾਰ ਦੀ ਬੱਕਰੀ ਦੇ।
ਨਹੀਂ ਰਜੀ ਗੁਰੂ ਜੀ।
ਓ ਯਾਰ ਉਹੀ ਗੱਲ ਤੁਹਾਡੇ ਕੋਲ।
ਬਸ ਜਮਾ ਜਾਇਜ਼।
ਉਹ ਯਾਰ ਹੁਣ ਮੈਂ ਕੋਈ ਜਾਇਆ ਹੋ ਕਰਿਆ।
ਮੈਂ ਪੱਚੀ ਹਜ਼ਾਰ ਆਪ
ਠੀਕ ਹੈ ਯਾਰ, ਹੋ ਗਈ ਯਾਰ, ਬਸ ਜਮਾ ਸਹੀ ਹੈ, ਰੱਖਿਆ ਪਾਲਾ ਯਾਰ।
ਅਠਾਈ ਦੀ ਉਹਨੂੰ ਆਵਾਜ਼ ਦੇ ਦੀ, ਅਠਾਈ ਦੀ ਬੱਕਰੀ ਫਰਕ ਨਹੀਂ ਨਹੀਂ ਹੋਣਾ।
ਨਾ ਜਮਾ ਨਹੀਂ ਬਸ ਪਾਲਾ, ਨਾ ਅਠਾਈ ਨਾ ਕੁਛ ਨਾ ਪੱਚੀ ਤੈਨੂੰ ਕਹਿ ਦੀ, ਬਸ ਕਹਾਣੀ
ਉਹ ਨਹੀਂ ਹੋਣੀ ਗੁਰੂ, ਐਡੀ ਬੱਕਰੀ ਹੈ ਯਾਰ,
ਐਂ ਤਾਂ ਯਾਰ ਕਹਿਣ ਦਾ ਤਾਂ
ਖਤਮ ਆ। ਕੋਈ ਫਾਇਦਾ ਨਹੀਂ ਲੱਖਾ ਕਿਉਂ ਉਹ ਕਰੀ ਜਾਣਾ।
ਨਹੀਂ ਹੋਣੀ ਬਾਈ ਯਾਰ, ਬੜਾ ਫਰਕ ਥੋੜਾ ਥੋੜਾ ਹੁੰਦਾ ਫੇਰ ਵੀ ਕਰਨ ਦਾ।
ਜਮਾ ਤੈਨੂੰ ਜਾਇਜ਼ ਹੀ ਕਹਿੰਦਾ ਬਾਈ, ਸੁਣ ਲੈ ਗੱਲ ਮੇਰੀ, ਦੰਦ ਵੀ ਸਾਈ
ਹੁਣ ਤੂੰ ਕਹਿਣਾ ਉਹਨਾਂ ਵੀ ਬੰਦੇ ਹੋਰ ਆ ਗਏ, ਉਹ ਪੜਦੇ ਆ।
ਨਹੀਂ ਨਹੀਂ ਕਹਿਣਾ ਨਹੀਂ ਹੁੰਦਾ, ਮੈਂ ਤੈਨੂੰ ਮੋੜਤਾ ਹੋਵੇ ਤੇਰੇ ਸਾਹਮਣੇ ਮੋੜਤਾ ਹੋਵੇ ਜਾਂਦਾ। ਆਪਾਂ ਨੂੰ ਕੋਈ ਤਗੜੇ ਮਾੜੇ ਨਾਲ ਨਹੀਂ ਹੈਗਾ।
ਤੇ ਬਸ ਸਹੀ ਹੈ, ਬਸ ਕਰੋ ਨਾ ਬਸ ਹੁਣ।
ਆਪਾਂ ਨੂੰ ਕੋਈ, ਮੈਂ ਤੈਨੂੰ ਆਖਿਆ ਵੀ ਸੌਦਾ ਹੋਈ ਜਾਂਦਾ, ਖੜ ਜਾ ਤੂੰ ਬੱਕਰੀਆਂ ਜੋੜੀ
ਫਿਰ ਹੁਣ ਕਹਿਣਾ ਕੀ ਹੈ? ਅਠਾਈ ਸਤਾਈ ਤੇਰਾ ਸੁਣ ਗਿਆ, ਅਠਾਈ ਤੀਹ ਤਾਂ ਚ ਸਤਾਈ ਰੱਖੇ ਇਹਨਾਂ। ਤੂੰ ਦੱਸ ਕੀ ਕਹਿਣਾ?
ਬਸ ਕੋਲੋਂ ਘਟਾ ਲੈਂਦੇ ਦਲਾਲ ਮੈਂ
ਘਟਾਉਣਾ ਤਾਂ ਪੈਂਦਾ ਹੀ ਆ ਬਾਈ, ਇਹਨਾਂ ਨੂੰ ਘਟਾਊਂਗਾ, ਤੈਨੂੰ ਘਟਾਊਂਗਾ, ਸੌ ਦਾ ਨੋਟ ਤਾਂ ਫੇਰ ਹੀ ਮਿਲਣਾ ਹੈ।
ਨਹੀਂ ਉਹ ਤਾਂ ਤੂੰ ਆਖ ਨਹੀਂ ਹੈ। ਕਿੰਨੇ ਨਾਲ ਸੌਦਾ ਚੱਲੀ ਜਾਂਦਾ? ਇੱਕ ਬੱਕਰੀ ਹੈ ਯਾਰ। ਅੱਛਾ,
ਕਾਲੀ ਬੱਕਰੀ ਯਾਰ ਇੱਕ ਵੱਡੇ ਕੰਨ ਵਾਲੀ।
ਮੁੜ ਕੇ ਬਈ ਇੱਥੇ ਹੀ ਆਉਣਾ ਸੀ, ਫੇਰ ਆਉਣਾ।
ਬਹੁਤ ਚੰਗੀ ਬੱਕਰੀ ਹੈ ਯਾਰ, ਗੱਭਣ ਲੈ ਕੇ ਕੀ ਮੰਗਿਆ ਕੀ ਆ ਬਾਈ ਨੇ?
ਇਹ ਮੁੰਡਾ ਪਹਿਲੀ ਵਾਰ ਬੱਕਰੀ ਲੈ ਰਿਹਾ। ਉਹਨੇ ਮੰਗਿਆ ਸੀ ਤੀਹ, ਤੀਹ ਤੋਂ ਅਠਾਈ ਦੀ ਕਹਿੰਦਾ, ਮੈਂ ਉਹਨੂੰ ਤੇਈ ਹਜ਼ਾਰ ਦੀ, ਬਾਈ ਹਜ਼ਾਰ ਦੀ ਬੱਕਰੀ ਮੰਗੀ।
ਮੈਂ ਪੈਂਤੀ ਮੰਗਣ ਵਾਲਾ ਫਾਇਦਾ ਕੋਈ ਯਾਰ ਹੋਮੇ, ਮੈਂ ਕੋਈ ਪੈਂਤੀ ਮੰਗਣ ਵਾਲਾ ਫਾਇਦਾ ਕੋਈ?
ਡੇਢ ਮਹੀਨਾ ਬਾਈ ਲੈ ਜੂ ਯਾਰ,
ਨਵੇਰਨ ਵਾਲੀ ਗੱਲ ਕੀਤੀ, ਇਹ ਬੰਦਾ ਆਪਾਂ ਨੂੰ ਜਾਣਦਾ ਤਾਂ।
ਡੇਢ ਮਹੀਨਾ ਦਾ ਆਰਾਮ
ਹਾਂ, ਮੈਨੂੰ ਨਹੀਂ ਇਹ ਜਾਣਦਾ ਜਿਹੜਾ ਰੋਜ਼ ਭਾਵੇਂ ਨੌ ਕੁ ਸੌ ਉਹਨਾਂ ਦੇ ਮਗਰ।
ਹਾਂ, ਤੂੰ ਤਾਂ ਦਲਾਲ ਹੋ ਗਿਆ ਯਾਰ ਬਾਈ, ਤੂੰ ਤਾਂ ਗੱਲ ਨਾ ਕਰਨਾ।
ਡੇਢ ਕੁ ਲੈਂਦੀ ਹੈ ਯਾਰ।
ਹਾਂ, ਪਾ ਦੇ, ਠੀਕ ਹੈ ਜੇ ਸਾਢੇ ਬਾਈ ਦੀ ਹੋ ਗਈ।
ਨਹੀਂ ਹੁੰਦੀ, ਨਹੀਂ ਹੋਣੀ ਬਾਈ। ਅਸਰ ਕੰਮ ਤੇ ਉਹਦੀ ਹੋ ਜੂਗੀ। ਉੱਥੇ ਤਾਂ ਪੰਜਾਂ ਖੜੀਆਂ ਯਾਰ,
ਨਹੀਂ ਬਸ ਯਾਰ, ਬਸ ਜਮਾ ਐਂਡ ਕਰ ਦੇ
ਵੱਡੀਆਂ ਪੰਜਾਂ ਖੜੀਆਂ ਬਾਈ। ਮੈਂ ਓਏ ਨਹੀਂ ਹੁੰਦੀ ਯਾਰ,
ਉਹ ਤੇਈ ਹਜ਼ਾਰ ਦੀ ਵੇਚਤੀ ਪਏ ਯਾਰ,
ਸਹੀ ਆ ਬਸ ਯਾਰ,
ਫਿਰ ਉਹ
ਵੇਚਤੀ ਹੋ ਗਈ।
ਠੀਕ ਆ, ਬਸ ਠੀਕ ਆ ਯਾਰ, ਬਸ
ਹੁਣ ਹੁਣ ਨੂੰ ਕੀ ਕਸਰ ਆ?
ਦੇਖ ਸਕਦੇ ਹੋ ਦੋਸਤੋ।
ਲੈ
ਸਤਾਈ ਦੀ ਪਾਲਾ ਤੂੰ ਓਏ ਐਡੀ ਬੱਕਰੀ ਕਿਹੜੀ ਬੱਕਰੀ ਆ?
ਬਸ ਕੋਈ ਸਤਾਈ
ਕਿਹੜੀ ਬੱਕਰੀ, ਕਿਹੜੀ ਬੱਕਰੀ ਵਿਖਾਓ ਬਈ।
ਕਿਹੜੀ ਬੱਕਰੀ ਆ?
ਓਏ ਆ ਖੜੀ ਯਾਰ ਲਿੱਸੀ ਜੀ ਬੱਕਰੀ।
ਉਹ ਖੜੀ ਲਿੱਸੀ ਬੱਕਰੀ ਯਾਰ, ਐਵੇਂ ਲੱਗੇ ਉਹ
ਲੱਸੀ ਹੁਣ ਤੋਂ
ਆਹ ਬੱਕਰੀ ਆ ਦੋਸਤੋ,
ਐਵੇਂ ਯਾਰ ਲੱਗਾ ਰੌਲਾ ਪਾਈ ਨਾ, ਕੁਛ ਨਹੀਂ, ਬਸ ਸਹੀ ਹੈ ਬਾਈ ਯਾਰ। ਹਾਂ, ਡੇਢ ਮਹੀਨਾ ਆਰਾਮ ਨਾਲ ਖਾਊਗੀ ਬੱਕਰੀ ਅਜੇ, ਡੇਢ ਮਹੀਨਾ ਖਾਊਗੀ, ਡੇਢ ਮਹੀਨਾ ਖਾਊਗੀ ਅਜੇ।
ਆਹ ਬੱਕਰੀ ਦਾ ਸੌਦਾ ਚੱਲ ਰਿਹਾ ਬਾਈ ਜੀ ਲੱਖੇ ਕੋਲੇ ਆ ਇਹ। ਬਾਈ ਯਾਰ ਕਾਠ ਵੇਖ ਬੱਕਰੀ ਦਾ ਯਾਰ, ਕਿੰਨੇ ਚਿਰ ਦੀ ਗੱਭਣਾ ਰੱਖੀ?
ਤੇਈ ਹਜ਼ਾਰ ਰੁਪਏ ਦੋਸਤੋ ਦਾ ਸੌਦਾ ਹੋ ਗਿਆ, ਪੂਰੇ ਤੇਈ ਹਜ਼ਾਰ ਰੁਪਏ ਸੌਦਾ ਹੋ ਗਿਆ।
ਇਹ ਤਾਂ ਮਹੀਨੇ ਦਾ ਡੂਢ ਮਹੀਨੇ ਰੱਖ ਬਾਈ ਦੇ ਕਹਿਣ ਤੇ।
ਗੱਭਣ ਦੀ ਗਰੰਟੀ ਲੱਖੀ ਦੀ ਆ।
ਗਰੰਟੀ ਹੈ ਵੀਰੇ ਜਮਾਂ।
ਲੱਖੇ ਦੀ ਬੱਕਰੀ ਹੈ ਇਹ, ਸੂਰੇਵਾਲਾ ਬੱਕਰਾ ਮੰਡੀ ਦਾ ਸੌਦਾ ਹੈ ਜੀ।
ਹਾਂ ਗਰੰਟੀ ਆ।
ਹਾਂ, ਬਸ ਹੁਣ ਨਿਬੜ ਗਿਆ ਯਾਰ, ਹੋਰ ਕੀ ਨਿਬੇੜਨਾ
ਉਹ ਤੂੰ ਕੀ ਕਹਿਣਾ ਯਾਰ, ਨਿਮੇੜ ਤੇ ਪਰੇ ਫਿਰ। ਓਏ ਕਿੱਡੀ ਯਾਰ, ਪੈਸੇ ਵੀ ਮੇਰੇ ਢੰਗ ਲੱਗ ਜੂਗੀ ਤੇਈ ਹਜ਼ਾਰ ਦੀ।
ਨਹੀਂ ਲੱਗਦੀ ਭਾਂਗ ਨਾ ਲੱਗਦੀ
ਹੋਰ ਦਸ ਦਸ ਨੋਟ ਲਿਆਂਦੇ ਤੇਰੇ ਉੱਚੇ ਡੱਬ ਜਾਣੇ
ਹੋਰ ਕੀ ਚਾਹੀਦਾ ਹੁਣ ਤੈਨੂੰ? ਪੰਜ ਮੂੰਹ
ਝੱਗੀਆਂ ਦੀਆਂ ਜੇਬਾਂ ਵੱਡੀਆਂ ਨਹੀਂ ਲੱਗਦੀਆਂ।
ਬਈ। ਇਹ ਦਸ ਦਸ ਨੋਟ ਲਿਆਂਦੇ ਤੂੰ ਵੀ ਉੱਚੀ ਜਾਵੜੂ।
ਹਾਂ ਫੇਰ ਜਾਂਦੀ।
ਉਧਰ
ਤਿਆਰੀ ਨਹੀਂ ਕੀਤੀ ਬੱਕਰੀ ਦੀ।
ਹਾਂ, ਤਿਆਰੀ ਕਰਕੇ ਆ ਗਈ, ਦੱਸ ਦੇ।
ਹਾਂ, ਉਹਦਾ ਬੋਣੀ ਦੇ ਟਾਈਮ ਤੇ ਆ ਗਏ ਤੁਸੀਂ। ਬਸ
ਬਸ ਫਿਰ ਸਹੀ
ਇਹ ਕਿਹੜਾ ਬੋਲ ਜਰਾ ਕਿਤੇ ਨੇ ਕਰਾਤੀ
ਸਤਾਈ ਦੀ ਪਾਲਾ ਲਪਾਉਂਦੇ।
ਜਾਂ ਸਾਢੇ ਤੇਈ ਦੀ ਹੋ ਗਈ।
ਉਹ ਯਾਰ ਨਹੀਂ ਹੁੰਦੀ ਤੇ ਫਿਰ।
ਹੋ ਗਈ ਯਾਰ, ਹੁਣ ਹੋਰ ਕੀ ਗੱਲ?
ਕਿ ਬਸ ਯਾਰ, ਜਮਾ ਜਾਇਜ਼ ਕੰਮ, ਜਮਾ ਜਾਇਜ਼ ਬਾਈ ਮੰਨੀ
ਉਹ ਨਹੀਂ ਵੱਡੇ ਬਾਈ, ਮੈਂ ਉਹੀ ਗੱਲ ਨਹੀਂ ਕੀਤੀ।
ਕੀ ਕਹਿ ਕੇ ਮੋੜਦਾ ਹੁਣ ਤੂੰ?
ਉਹ ਨਹੀਂ ਕੁਛ
ਕਹਿ ਕੇ ਕੀ ਮੋੜਦਾ ਮੈਨੂੰ ਇਹ ਤਾਂ ਰਾਹ ਦੇ।
ਸਤਾਈ ਦੀ ਲੀਕ ਆ ਯਾਰ ਬਾਈ।
ਬਾ ਨਾ ਨਾ ਜਮਾ ਪਾਲਾ ਜੇ ਤੇ ਯਾਰ,
ਪਰ ਗੱਲ ਇਹ ਆ ਵੀ ਬੱਕਰੀ ਚੰਗੀ ਆ।
ਲੀਕ ਨਹੀਂ।
ਬਾਹਲੀ ਗੱਲ ਆ ਯਾਰ, ਅਸੀਂ ਆ ਕਰਾ ਦਿਆਂਗੇ ਲਿਖਾਈ ਯਾਰ, ਲਿਖਾਈ ਆਪੇ ਕਰਾ ਦੂੰਗਾ ਯਾਰ, ਕਹਾਣੀ ਖਤਮ ਆ, ਬਸ ਲਿਖਾਈ ਕਰਾ ਦੂ, ਛੱਡ ਦੇ ਬਸ।
ਬੱਕਰੀ ਦਾ ਕਾਟ ਤੇ ਕਿੱਦਾਂ ਯਾਰ ਮਿਲਦੀਆਂ ਏਡੀ ਏਡੀ ਬੱਕਰੀਆਂ। ਹਾਂ ਲਿਖਾਈਆਂ ਤਾਂ ਕੋਈ ਲਿਖਾਈ ਮੈਂ ਕਰਾ ਦੂੰ,
ਉਹ ਲਿਖਾਈ ਦੇ ਸੌ ਤਾਂ ਛੜਾਈ ਲਵਾਂਗੇ।
ਤੂੰ ਛੱਡ ਦੇ ਬਸ, ਸੌਦਾ ਹੋ ਗਿਆ, ਸੌਦਾ ਮੈਂ ਬਸ ਜੇਬ ਚ ਪਾ ਪਹਿਲਾ ਪਹਿਲਾ ਜਾਨਵਰ ਲੈਣਾ ਹੈ ਤੇਰੇ ਤੋਂ, ਪਹਿਲਾ ਜਾਨਵਰ ਤੂੰ ਮੋੜ ਲੱਗਿਆ,
ਤੂੰ ਸੌਦਾ ਕਰ ਲੈ, ਲਿਖਾਈ ਮੈਂ ਕਰਾਉਂ। ਨਹੀਂ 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 ਬਾਈ, ਨਹੀਂ
ਆਣਾ ਕੀ ਹੈ, ਕਹਿ ਕੇ ਕਿ ਮੋੜਦਾ ਹੈ?
ਹੋਰ ਬੱਕਰੀ ਫੜ ਲੈ, ਵੀਹ ਦੀ ਫੜ ਲੈ।
ਮੋੜ ਲੱਗਿਆ ਪਹਿਲਾ ਜਾਨਵਰ, ਪਹਿਲਾ ਹੀ ਮੋੜ ਲੱਗਿਆ ਸੌਦਾ।
ਤੋੜ ਕੇ ਮੈਂ ਫੜਾਉਣਾ ਉਹ।
ਗੱਲ ਤਾਂ ਸੁਣ, ਪਹਿਲਾ ਸੌਦਾ ਹੀ ਦੇਣ ਲੱਗੇ, ਕਮਾਲ ਹੋ ਗਈ ਯਾਰ, ਭੈਣ ਕਮਾਲ ਆ।
ਨਹੀਂ ਹੁੰਦੇ ਯਾਰ ਬਾਈ, ਨਹੀਂ ਹੁੰਦੀ ਬੱਕਰੀ, ਮੈਨੂੰ ਪਤਾ ਨਾ ਯਾਰ ਬਾਈ, ਉੱਚੀਆਂ ਲਈਆਂ ਬੱਕਰੀਆਂ।
ਉਹ ਕਹਿਣਾ ਕੀ ਹੈ, ਕਹਿ ਕੇ ਤਾਂ ਮੋੜ ਦੇ ਹੋਣਾ।
ਤੁਹਾਡੀ ਕੰਮ ਚ ਕਹਿੰਦਾ। ਹਾਂ।
ਕੁਛ ਨਹੀਂ, ਖੋਮਸ ਖੋਮਸ ਕਰ।
ਤੇ ਚੌਵੀ ਹਜ਼ਾਰ ਦੀ ਹੋ ਗਈ, ਚੌਵੀ ਹਜ਼ਾਰ ਦੇ ਵੀ ਛੱਡ ਦੇ ਕੰਨ ਛੱਡ ਦੇ, ਸਾਡੇ ਕੰਨ ਫੜਿਆ ਗਿਆ।
ਨਾ ਨਾ
ਨਹੀਂ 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 ਹੁੰਦੀ ਛੱਬੀ ਦੀ, ਚੌਵੀ ਹਜ਼ਾਰ ਦੀ ਹੋ ਗਈ ਬਸ।
ਯਾਰ ਬਾਈ ਖੁਸ਼ ਆ ਨਾ?
ਲੈ ਦੋਸਤੋ, ਚੌਵੀ ਹਜ਼ਾਰ ਰੁਪਏ ਸੌਦਾ ਹੋ ਗਿਆ ਬੱਕਰੀ ਦਾ।
ਯਾਰ ਠੀਕ ਆ, ਲਓ ਵੀ ਸਿਰੇ ਚੜ ਗਿਆ ਲਾਈਵ ਸੌਦਾ।
ਆਹ ਬੱਕਰੀ ਸੀਗੀ
ਵਾਹ ਬਾਈ ਵਾਹ, ਕਿਹੜਾ ਬੰਦਾ ਬਾਈ ਆਪਣਾ?
ਤੇ ਜ਼ੋਰ ਵੀ ਬਹੁਤ ਲੱਗਾ ਸੌਦੇ ਤੇ ਨਹਿਰੂ ਦਾ।
ਚੱਕ ਮੋਲੇ ਵਾਲੇ ਤੋਂ ਆਏ ਆ।
ਚੌਵੀ ਹਜ਼ਾਰ ਰੁਪਏ ਦਾ ਸੌਦਾ ਹੋ ਗਿਆ।
ਆ ਮੁੰਡੇ ਦੇ ਲਈ ਪਹਿਲੀ ਬੱਕਰੀ
ਪਹਿਲੀ ਬੱਕਰੀ ਲਈ ਆ ਬਾਈ। ਚਲੋ ਠੀਕ ਆ ਬਾਈ ਜੀ, ਗਿਣਾਓ ਪੈਸੇ, ਲਾਈਵ ਹੀ ਚੱਲਣ ਦਿਓ।
ਪਹਿਲੀ ਬੱਕਰੀ ਖਰੀਦੀ ਮੈਂ ਨੇ।
ਹਾਂ ਵੀ ਹੁਣ ਤੱਕ ਗੂਗਲ
ਲਾਈਵ ਚੱਲਣ ਦਿਓ ਅੱਜ, ਲਾਈਵ ਲਾਈਵ ਹੋ ਜਾਂਦੇ।
ਹਾਂ, ਲਾਈਵ ਲਾਈਵ ਹੀ ਚੱਲਣ ਦਿਓ।
ਕਰਾ ਦੇ।
ਗੂਗਲ ਪੇ ਮੂਹਰੇ ਰੱਖ ਬਾਈ ਓਏ।
ਆ ਬੱਕਰੀ ਦਾ ਸੌਦਾ ਹੋਇਆ ਦੋਸਤੋ ਸੂਰੇਵਾਲਾ ਬੱਕਰਾ ਮੰਡੀ ਤੇ
ਗੂਗਲ ਪੇ ਸਾਡੇ ਕੋਲ ਕਰਾ ਲਓ, ਤੁਸੀਂ ਕਰਾ ਲਿਓ, ਮੇਰੇ ਕੋਲ ਆ ਭਰੀ ਫਿਰਦਾ ਮੋਬਾਈਲ।
ਨਹੀਂ, ਏਟੀਐਮ ਮੈਂ ਤੇਰਾ।
ਲਓ ਇਧਰ ਸਾਡਾ ਬਾਈ ਪਵਨ ਵੀ।
ਚੌਵੀ ਹਜ਼ਾਰ ਰੁਪਏ ਦਾ ਸੌਦਾ ਹੋਇਆ।
ਛੱਡ ਦੇ।